ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਜੇਕਰ ਦੋਸਤੋ ਨੈਸ਼ਨਲ ਹਾਈਵੇ ਤੋਂ ਆਉਣਾ ਹੋਵੇ ਤਾਂ ਬਿਲਕੁਲ ਸੇਰੋਂ ਤੋਂ ਵੀ ਤੁਸੀਂ ਜਿਹੜੀ ਆ ਦੋਸਤੋ ਇਸ ਪਿੰਡ ਵਿਜ਼ਿਟ ਕਰ ਸਕਦੇ ਜੇ। ਨੌਸ਼ਹਿਰੇ ਤੋਂ ਵੀ ਦੋਸਤੋ ਸੜਕ ਆਉਂਦੀ ਆ ਬਾਈਪਾਸ, ਨਵੇਂ ਬਾਈਪਾਸ ਤੋਂ ਜਿਹੜੀ ਬਿਲਕੁਲ ਸੜਕ ਜਿਹੜੀ ਆ ਦੋਸਤੋ ਪਿੰਡ ਢੋਟੀਆਂ ਆਉਂਦੀ ਹੈਗੀ ਹੈ ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਢੋਟੀਆਂ ਕਰ ਲਿਓ। ਅੱਜ ਬਿਲਕੁਲ ਜੇਕਰ ਆਪਾਂ ਗੱਲ ਕਰ ਲਈਏ ਤੇ ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਵਿਕਰੀ ਵਾਲੇ ਪਸ਼ੂ ਵੀ ਜਿਹੜੇ ਦੋਸਤੋ ਇਸ ਘਰੇ ਆਉਂਦੇ ਆ। ਨਗ ਜਿਹੜੇ ਤੁਹਾਨੂੰ ਜਿਹੜੇ ਦੋਸਤੋ ਘੱਟੋ ਘੱਟ ਵੀ ਤਿੰਨ ਮੱਝਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਸੂਈ ਹੈ, ਦੋ ਢੁਕੀਆਂ ਨੇ, ਬਿਲਕੁਲ ਤਿਆਰੀ ਦੇ ਵਿੱਚ ਨੇ। ਇਸ ਤੋਂ ਬਾਅਦ ਚਾਰ ਵਹਿੜਾਂ ਦਿਖਾ ਦਾਂਗੇ ਜਿਹੜੀਆਂ ਦੋਸਤੋ ਬਿਲਕੁਲ ਇੱਕ ਤਾਂ ਕੋਈ ਗੱਭਣ ਹੋਵੇਗੀ, ਬਾਕੀ ਤੋਕੜ ਗੱਭਣ ਵੀ ਹੋਣਗੀਆਂ ਤੇ ਕੁਝ ਕੁ ਉੱਚੇ ਬੱਚੇ ਵਾਲੀ ਦੋਸਤੋ ਕੋਈ 2 ਮਹੀਨੇ, 2.5 ਮਹੀਨੇ, 3 ਮਹੀਨੇ ਦੇ ਲਾਗੇ ਤੱਕ ਜਿਹੜਾ ਸੂਆ ਉਹ ਵਹਿੜ ਦਿਖਾ ਦਾਂਗੇ। 27 ਅਗਸਤ ਨੂੰ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਕੱਲ 28 ਅਗਸਤ ਮਾਰਨਿੰਗ 6 ਵਜੇ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਟਾਈਮਿੰਗ ਜਿਹੜੀ ਹੈ ਵੀਡੀਓ ਦੀ ਸੇਮ ਇਹੋ ਰਹੂਗੀ। ਬਾਕੀ ਜਿਹੜਾ ਪਸ਼ੂ ਦਿਖਾਵਾਂਗੇ ਦੋਸਤੋ, ਜਿਹੜੀ ਡਿਟੇਲ ਦੱਸਾਂਗੇ, ਉਹਨੂੰ ਵੈਰੀਫਾਈ ਕਰਨ ਵਾਸਤੇ, ਤਸੱਲੀ ਕਰਨ ਵਾਸਤੇ ਤੁਸੀਂ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਚੁਆਈ ਕਰ ਲਿਓ ਸੂਏ ਸਵਾਏ ਪਸ਼ੂ ਦੀ। ਗੱਭਣ ਪਸ਼ੂ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕਰ ਲਿਆ ਕਰੋ। ਠੀਕ ਆ ਜੀ, ਆਜੋ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸੰਧੂ ਸਾਹਿਬ ਕੀ ਹਾਲ ਨੇ?
ਠੀਕ ਠਾਕ ਭਰਾ ਜੀ।
ਬਾਕੀ ਰਾਜ ਸੰਧੂ ਚੈਨਲ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਅੱਛਾ ਵੀਰ ਜੀ, ਇੱਕ ਨਾਮ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਮੈਂ ਵੀਰ ਜੀ ਨਾਮ ਹਰਜੀਤ ਸਿੰਘ, ਪਿੰਡ ਢੋਟੀਆਂ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ, ਠੀਕ ਹੈ ਜੀ।
ਇਹ ਸੇਰੋਂ ਤੋਂ ਵੀ 5 ਕਿਲੋਮੀਟਰ ਆ, ਨੌਸ਼ਹਿਰੇ ਤੋਂ ਵੀ 5 ਕਿਲੋਮੀਟਰ ਆ ਜੀ।
ਬਿਲਕੁਲ ਜੀ, ਬਿਲਕੁਲ।
ਜੀ
ਅੱਛਾ ਵੀਰ, ਪਸ਼ੂ ਬਿਲਕੁਲ ਜਿਵੇਂ ਮੈਂ ਦੱਸਿਆ ਵੀ ਵਪਾਰ ਦਾ ਕੰਮ ਵੀ ਹੈਗਾ ਨਾਲ, ਆ ਵੀ ਜਾਂਦੇ ਆ ਤੇ ਸੇਲ ਵੀ ਕਰ ਲਈਦੇ ਆ।
ਹਾਂਜੀ, ਘਰੇਲੂ ਪਸ਼ੂ ਵੀ ਹੈਗੇ। ਹਾਂਜੀ ਵੀਰ ਜੀ,
ਤੇ ਅੱਜ ਨਗ ਜਿਹੜੇ ਘੱਟੋ ਘੱਟ ਵੀ ਜੇਕਰ ਆਪਾਂ ਗੱਲ ਕਰ ਲਈਏ ਤੇ 8 7 7 ਨਗ ਹੈਗੇ।
7 ਨਗ ਹੈ ਵੀਰ ਜੀ। ਹਾਂਜੀ, 3 ਮੱਝਾਂ 4 ਗਾਵਾਂ ਜੀ।
ਬਿਲਕੁਲ। ਤੇ ਕਰੀਏ ਸ਼ੁਰੂਆਤ ਨਾਲ ਦੀ ਨਾਲ। ਆ ਨੀਲੀ ਰਾਵੀ ਦੀ ਜਿਹੜੀ ਮੱਝ ਆ ਵੀਰ, ਇਹ ਕਿੰਨਵਾਂ ਸੂਆ ਸੂਗੀ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਵੀਰ ਜੀ ਚੌਥੇ ਸੂਏ ਐਤਕੀ ਸੂਣਾ ਇਹਨੇ।
ਠੀਕ ਹੈ ਜੀ।
ਠੀਕ ਹੈ ਜੀ। ਦਿਨ ਵੀਰ ਜੀ ਅਜੇ 7 ਦਿਨ ਬਾਕੀ ਇਹਦੇ ਪਏ ਆ, ਪਹਿਲਾਂ ਵੀ ਸੂ ਸਕਦੀ, ਮਗਰੋਂ ਵੀ ਸੂ ਸਕਦੀ ਹੈ ਜੀ।
ਹਾਂਜੀ, 4 7 ਦਿਨ ਬਾਕੀ ਆ, 7 ਦਿਨ ਬਾਕੀ ਆ ਦੋਸਤੋ, ਸੂਆ ਚੌਥਾ ਸੂਗੀ।
7 ਦਿਨ ਬਾਕੀ ਹੈ ਵੀਰ ਜੀ ਇਹਦੇ।
ਤੇ ਨੀਲੀ ਰਾਵੀ ਦੀ ਮੱਝ ਆ ਦੋਸਤੋ, ਠੀਕ ਆ। ਸਟੇਟ ਪਟਾ, ਅੱਖ ਜਿੱਦਾਂ ਕਿ ਬਿੱਲੀਆਂ ਅੱਖਾਂ ਨੇ, ਤੁਸੀਂ ਵੇਖ ਹੀ ਸਕਦੇ ਹੋ, ਠੀਕ ਆ ਜੀ। ਬਿੱਲੀ ਮਣਕੀ ਅੱਖ ਆ, ਸਿੰਗ ਥੋੜਾ ਜਿਹਾ ਬਣਤਰ ਦੇ ਵਿੱਚ ਖੁੱਲੇ ਆ ਬੈਕ ਸਾਈਡ ਤੋਂ ਜਾ ਕੇ, ਠੀਕ ਆ। ਪਤਲੇ ਪਿੰਡੇ ਦੀ ਆ, ਸੂਆ ਚੌਥਾ, ਹਫਤਾ ਬਾਕੀ। ਤੇ ਬਾਕੀ ਆਹ ਤੁਹਾਨੂੰ ਤਿੱਪਣ ਵਿਖਾ ਦਿੰਦੇ ਆ ਬਿਲਕੁਲ। ਆਹ ਦੇਖੋ, ਠੀਕ ਆ, ਤਿੱਪ ਕੇ ਤਸੱਲੀ ਤੁਸੀਂ ਕਰ ਲਿਓ। ਬਾਕੀ ਲਾਹੇ ਪਈ ਆ, ਇੱਕ ਹਫ਼ਤੇ ਦੇ ਵਿੱਚ ਪੂਰਾ ਬਣ ਥਣ ਕੇ ਤਿਆਰ ਹੋ ਜਾਊਗੀ।
ਇਹ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਮੱਝ ਤੁਸੀਂ ਸਾਹਮਣੇ ਦੇਖ ਲਈ ਆ। ਅੱਛਾ ਵੀਰ ਜੀ, ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਵੀਰ ਜੀ 62 ਕਰ ਲਈਏ, 60 ਕਰ ਲਈਏ, 57,000 ਦੀ ਵੀਰ ਜੀ ਉਹ ਤੋਂ ਮਾਣ ਤਾਣ ਕਰ ਦਾਂਗੇ।
ਹਾਂ, 57,000 ਦੀ।
ਹਾਂਜੀ ਵੀਰ ਜੀ।
ਮਤਲਬ ਹੈ ਤਾਂ ਚਲੋ ਤਿਆਰੀ ਦੇ 7 ਦਿਨ ਜਿਹੜੇ ਵੱਧ ਤੋਂ ਵੱਧ 7 ਦਿਨ ਲੈ ਜਾਣੇ ਨੇ ਤੇ ਬਣੂ ਤੁਹਾਨੂੰ ਪੂਰਾ।
ਹਾਂਜੀ ਵੀਰ ਜੀ, ਪੂਰਾ ਵੀਰ ਜੀ ਐ ਥੱਲਿਓਂ ਪੂਰੀ ਬਣੂਗੀ, ਜਿੱਥੋਂ ਲੈ ਕੇ ਆਂਦੇ ਵੀ ਚੰਗੀ ਜਾਂਦੇ ਬਣਦੀ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਲਿਆਓ ਜੀ, ਖੋਲ ਕੇ ਦਿਖਾਈਏ। ਲਓ ਵੀ ਦੋਸਤੋ, ਰੇਟ ਪੜਤਾ ਬਿਲਕੁਲ ਜਾਇਜ਼ ਆ, 62,000 ਵੀਰਾਂ ਦਾ ਡਿਮਾਂਡ ਕਰ ਲਈਏ, ਪਰ 57,000 ਜਿਹੜੀ ਲੈਣ ਦੇ ਉਹ 57,000, ਠੀਕ ਆ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਦੇਖੋ ਜਰਾ। ਹਾਈਟ ਮੀਡੀਅਮ ਆ, ਮੀਡੀਅਮ ਹਾਈਟ ਦੇ ਵਿੱਚ ਆ ਤੇ ਪਤਲਾ ਪਿੰਡਾ ਬਿਲਕੁਲ। ਆਹ ਦੇਖੋ ਜੀ, ਠੀਕ ਹੈ ਜੀ। ਲਓ ਜੀ, ਆਹ ਦੇਖੋ। ਸੋ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਮੱਝ ਆ, ਡਿਮਾਂਡ ਬਹੁਤੇ ਵੀਰਾਂ ਦੀ ਆ। ਬਾਕੀ ਇੱਕ ਹਫ਼ਤੇ ਦੇ ਵਿੱਚ ਪੂਰਾ ਬਣ ਬੁਣ ਕੇ ਤਿਆਰ ਹੋ ਜਾਣਾ ਇਹਨੇ ਤੇ ਥਣ ਥੁਣ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਸਾਈਜ਼ ਥਣ ਦਾ ਚੰਗਾ, ਲੇਵਾ ਚੰਗਾ ਸੋਹਣਾ ਬਣਾ ਰਹੀ ਆ, ਠੀਕ ਆ ਜੀ। ਕਾਫੀ ਖੁੱਲ੍ਹਾ ਲੇਵਾ ਬਣਾ ਕੇ ਤਿਆਰ ਕਰ ਲੂਗੀ। ਬਾਕੀ ਦਿਨਾਂ ਤੇ ਆ, 7 ਦਿਨ ਹਜੇ ਬਾਕੀ ਆ, ਠੀਕ ਆ। ਰੇਟ ਵੀ ਜਿਹੜਾ ਬਹੁਤ ਵਾਜਬ ਜਾਇਜ਼ ਰੇਟ ਆ, ਲੈਣ ਦੇਣ ਵਾਲੀ ਗੱਲਬਾਤ ਆ। ਇਸ ਤੋਂ ਬਾਅਦ ਵੀਰ ਆਪਣੇ ਕੋਲੇ ਅੱਗੇ ਆ ਗਈ ਬੂਰੀ।
ਬੂਰੀ ਮੱਝ ਆ ਵੀਰ ਜੀ, 20 ਦਿਨ ਦੇ ਲਾਗੇ ਬੰਨੇ ਸੂਆ ਹੋਊਗਾ।
ਹਾਂ, ਅੱਛਾ ਜੀ,
ਠੀਕ ਹੈ ਜੀ। ਤੇ ਤੀਜੇ ਸੂਏ ਝੋਟੀ ਸੂਈ ਆ। ਦੁੱਧ ਵੀਰ ਜੀ ਜਦੋਂ ਮੈਂ ਲੈ ਕੇ ਆਇਆ 9-10 ਲੀਟਰ ਹੀ, ਬਿਮਾਰ ਹੋਣ ਕਾਰਨ ਇਹ ਵੇਲੇ 7 ਲੀਟਰ ਦੁੱਧ ਆਈ ਇਹਦੇ ਥੱਲੇ। ਠੀਕ ਹੈ, ਜੋ ਆਪਾਂ ਚਵਾ ਦੇਣਾ।
ਅੱਛਾ ਤੇ ਤੀਜਾ ਸੂਆ ਦਿਨ ਕਿੰਨੇ ਦੱਸਿਆ ਜੀ?
ਦੁੱਧ ਵੀ 20 ਦਿਨ ਹੋ ਗਏ ਦੁੱਧ ਵਿੱਚ।
20 ਦਿਨ। ਮਗਰ ਬੱਚਾ ਕੱਟਾ, ਕੱਟਾ ਮੇਲ ਕਾਫ ਆ।
ਹਾਂਜੀ, ਕੱਟਾ ਜੀ।
ਹੁਣ ਦੁੱਧ ਜਿਹੜਾ ਹੁਣ ਆਪਾਂ ਕਿੰਨਾ ਚਵਾਵਾਂਗੇ?
ਇਹ ਵੇਲੇ 7 ਲੀਟਰ ਦੁੱਧ ਵੀਰੇ ਦੇ ਥੱਲੇ ਹੈਗਾ ਜੀ।
7 ਲੀਟਰ।
ਹਾਂਜੀ।
7 ਲੀਟਰ ਦੋਸਤੋ ਦੁੱਧ ਬਿਲਕੁਲ ਮੌਜੂਦ ਆ, 20 ਦਿਨਾਂ ਦੀ ਸੂਈ ਆ। ਥੋੜਾ ਵੀਰਾਂ ਦਾ ਵੀ ਫੀਵਰ ਟੈਂਪਰੇਚਰ ਜਿਹੜਾ ਟੈਂਪਰੇਚਰ ਹੋ ਗਿਆ ਸੀਗਾ, ਉਹਦੇ ਕਾਰਨ ਕੋਈ ਨਾ ਕੋਈ ਦੁੱਧ ਘਟ ਗਿਆ ਸੀਗਾ, ਠੀਕ ਆ। ਬਾਕੀ 20 ਦਿਨਾਂ ਦੀ ਸੂਈ, ਬੱਚਾ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਆ ਥਣ ਥੁਣ ਤੁਸੀਂ ਵੇਖੋ। ਅੱਛਾ ਚਵਾਈ ਵੀਰ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ?
ਮੈਂ ਨਾ ਵੀਰੇ ਜਮਾ ਪੋਲੀ ਆ, ਪਰਲਾ ਬਾਈ ਰੱਖਦੀ ਲੱਗਦੀ ਆ, ਪਰ ਦੁੱਧ ਦੀ ਧਾਰ 'ਚ ਵੀ ਕਿਸੇ ਦੇ ਦੋਵਾਂ ਚੋਂ ਬਿਲਕੁਲ ਫਰਕ ਨਹੀਂ ਹੋਊਗਾ, ਦੋਵਾਂ ਥਾਣਾ ਦੁੱਧ ਬਰਾਬਰ ਹੋਊਗਾ।
ਠੀਕ ਆ ਜੀ,
ਲੱਗਦੀ ਜ਼ਰੂਰ ਆ ਬਾਈ ਰੱਖਣ ਡਈ ਆ, ਪਰ ਦੁੱਧ ਦੋਵਾਂ ਥਾਣਾ ਮਗਲੇ ਬਰਾਬਰ ਹੋਊਗਾ, ਧਾਰ ਨਾਲ ਧਾਰ ਬਰਾਬਰ ਜਾਊਗੀ।
ਠੀਕ ਆ ਜੀ। ਸਾਈਡ ਰੱਖਦੀ ਹੈ ਪਰ ਦੁੱਧ ਜਿਹੜਾ ਦੋਸਤੋ ਬਰਾਬਰ ਹੋਊਗਾ, ਠੀਕ ਹੈ ਜੀ।
ਹਾਂਜੀ।
ਸਾਈਡ ਬੇਸ਼ੱਕ ਵੀਰਾਂ ਦਾ ਰੱਖਦੀ ਹੈ, ਬਾਕੀ ਸਾਰਿਆਂ ਨੂੰ ਦਿਖਾਈ ਵੀ ਦੇ ਰਹੀ ਆ ਤੇ ਦੁੱਧ ਪੂਰਾ ਬਰਾਬਰ ਧਾਰਾਂ, ਠੀਕ ਆ। ਆਹ ਦੇਖੋ ਜੀ, 7 ਕਿਲੋ ਦੀ ਚਵਾਈ ਇਹਦੇ ਕੋਲ ਹਾਜ਼ਰ ਆ। ਸੋ ਜਰੂਰ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ, ਖੋਲ ਕੇ ਵੀ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਅੱਛਾ ਇਹਦਾ ਮੁੱਲ ਕੀ ਰਹੂਗਾ ਵੀਰ?
ਇਹਦਾ ਮੁੱਲ ਵੀਰ ਜੀ 52 ਕਰ ਲਓ, 50 ਕਰ ਲਓ, 48,000 ਚੋਂ ਮਾਨਤਾਨ ਕਰ ਦਾਂਗੇ ਵੀਰ ਜੀ ਇਹਦਾ।
48,000 ਚੋਂ।
ਹਾਂਜੀ ਵੀਰ ਜੀ।
ਠੀਕ ਆ ਜੀ, 48,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਘਰੇ ਵਿਜ਼ਿਟ ਕਰੂਗਾ, ਤਸੱਲੀ ਕਰ ਲਿਓ, ਠੀਕ ਹੈ ਜੀ। 7 ਕਿਲੋ ਦੁੱਧ ਜਿਹੜਾ ਮੌਜੂਦ ਆ, ਤਾਜ਼ਾ ਪਸ਼ੂ ਸੋਇਆ, ਤਾਜ਼ੀਆਂ ਵਿੱਚ ਮੱਝਾਂ ਦੇ ਵਿੱਚ ਤੁਸੀਂ ਇਹਦੀ ਕਾਊਂਟਿੰਗ ਕਰ ਸਕਦੇ ਜੇ। ਤੇ 20 ਕੁ ਦਿਨ ਸਾਰਾ ਸਮਾਂ ਹੋਇਆ, ਬੱਚਾ ਨਾਲ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ ਜੀ। ਬਾਕੀ ਇੱਕ ਸਾਈਡ ਪਹਿਲਾਂ ਜ਼ਿਕਰ ਕਰਤਾ, ਇੱਕ ਸਾਈਡ ਜ਼ਰੂਰ ਰੱਖਦੀ ਆ, ਬਾਈ ਰੱਖਦੀ ਆ, ਪਰ ਧਾਰਾਂ ਜਿਹੜੀਆਂ ਦੋਸਤੋ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਬਰਾਬਰ ਧਾਰਾਂ ਹੋਣਗੀਆਂ। ਆਹ ਦੇਖੋ ਜੀ, ਆਹ ਲਓ ਜੀ, ਠੀਕ ਆ। ਇਹ ਬੂਰੀ ਮੱਝ ਆ ਦੋਸਤੋ, ਬੂਰੀ ਆ, ਨੀਲੀ ਰਾਵੀ 'ਚ ਪੈਂਦੀ ਆ ਬਿਲਕੁਲ। ਆਹ ਮਗਰ ਜਿਹੜਾ ਬੱਚਾ ਇਹਦੇ ਮੇਲ ਕਾਫ ਆ, 20 ਦਿਨਾਂ ਦੀ ਸੂਈ, ਆਹ ਬੱਚਾ ਦੇਖ ਸਕਦੇ ਹੋ। ਠੀਕ ਹੈ ਜੀ। ਅੱਛਾ, ਇਹਦਾ ਵੀਰ ਜੀ ਲੈਣ ਦੇਣ ਕਿੰਨਾ? 48 ਗਿਆ ਸੀ, 48,000।
48,000 ਵੀਰ ਜੀ। ਹਾਂਜੀ, ਜਮਾ ਓਕੇ ਵੀਰ ਜੀ।
ਬਾਕੀ ਚਵਾਈ ਚ ਵੀ ਬਿਲਕੁਲ ਸਾਫ਼ ਹੈ, ਸਾਫ਼ ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ, ਚਵਾਈ ਇੱਕ ਨੰਬਰ ਆ ਦੋਸਤੋ, ਬਿਲਕੁਲ ਸਾਫ਼ ਆ ਤੇ ਰੇਟ ਵੀ ਬਹੁਤ ਵਾਜਬ ਆ, ਜਾਇਜ਼ ਰੇਟ ਆ। ਇਸ ਤੋਂ ਬਾਅਦ ਇੱਕ ਹੋਰ ਬਿਲਕੁਲ ਤਿਆਰੀ ਦੇ ਉੱਤੇ ਆ ਢੁੱਕੀ, ਇੱਕ ਤੁਹਾਨੂੰ ਅਗਲੀ ਮੱਝ ਦਿਖਾ ਦਿੰਦੇ ਆ। ਠੀਕ ਹੈ ਜੀ। ਤੇ ਸੂਆ ਵੀਰ ਕਿੰਨਵਾਂ ਫਿਰ ਸੂਣ ਜਾ ਰਹੀ ਹੈ?
ਵੀਰੇ, ਦੂਜੇ ਸੂਏ ਸੂਣਾ ਨੇ ਝੋਟੀ ਨੇ, ਤੇ ਅਜੇ ਵੀਰ ਜੀ 2 ਤਰੀਕ ਨੂੰ ਦਿਨ ਪੂਰੇ ਕਰਦੀ ਹੈ।
ਅੱਛਾ ਜੀ, ਹਾਂ, 2 ਤਰੀਕ ਨੂੰ।
ਹਾਂਜੀ ਹਾਂਜੀ, ਪਹਿਲਾਂ ਵੀ ਸੂਜੇ, ਬਾਅਦ 'ਚ ਵੀ ਸੂ ਸਕਦੀ ਆ।
ਠੀਕ ਹੈ। ਦੋ
ਤੇ ਜਿੱਥੋਂ ਲੈ ਕੇ ਆਂਦੀ ਆ ਉਹਨਾਂ ਨੇ ਦੱਸਿਆ ਕਿ ਇਹ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਇਹਨੇ। ਇਹ ਵੇਲੇ 12 ਦੇ ਦੇ, 13 ਦੇ ਦੇ ਵੀਰੇ, 7 ਵੀ ਦੇ ਦੇ, ਆਪਣੀ ਸਮਝ ਸਮਝਾ ਕੋਈ ਖੜ ਸਕਦਾ ਵੀਰ ਜੀ।
ਪਹਿਲੇ ਸੂਏ, ਬਿਲਕੁਲ ਜੀ ਬਿਲਕੁਲ, ਭਰਿਆ ਭਾਂਡਾ।
ਹਾਂਜੀ,
ਬਾਕੀ ਦੁੱਧ ਦੋਸਤੋ ਅੱਗੇ ਸੇਵਾ ਦਾ, ਪਹਿਲੇ ਸੂਏ ਭਾਵੇਂ 11 ਲੀਟਰ ਚਵਾਇਆ ਹੋਵੇ, ਚਾਹੇ 10 ਲੀਟਰ, ਭਾਵੇਂ 12 ਲੀਟਰ, ਅੱਗੇ ਚੰਗੀ ਸੇਵਾ ਕਰ ਲਓਗੇ। ਥਣ ਦੇ ਬਾਅਦ ਦੱਸਦਾ ਪਿਆ ਵੀ ਮਿਲਕ ਵਾਲੀ ਪੂਰੀ ਮੱਝ ਜਿਹੜੀ ਝੋਟੀ ਆ, ਦੂਜਾ ਸੂਆ ਸੂਣਾ ਜੀ। ਆਹ ਦੇਖੋ ਜੀ, ਠੀਕ ਆ, ਹਵਾਨਾ ਚੰਗੀ ਸੋਹਣੀ ਕੁਆਲਿਟੀ ਦਾ ਬਣਾਇਆ, ਥਣ ਥੁਣ ਪੂਰਾ ਮੁੱਠੀ। ਠੀਕ ਹੈ ਜੀ। ਤੇ ਤਿੱਪਣ ਤੁੱਪਣ ਤਾਂ ਵੀਰ ਜੀ ਪੋਲੀ ਬਿਲਕੁਲ ਹੋਊਗੀ।
ਜਮਾ ਓਕੇ ਵੀਰ ਜੀ, ਬਿਲਕੁਲ ਓਕੇ।
ਠੀਕ ਆ, ਦਿਨ ਹਜੇ ਖੁੱਲੇ ਡੁੱਲੇ ਲੈ ਜੂਗੇ 5-7।
7 ਦਿਨ ਵੀਰ ਜੀ ਬਾਕੀ ਇਹਦੇ ਪਏ ਆ, ਬਾਕੀ ਪਹਿਲਾਂ ਵੀ ਸੂ ਸਕਦੀ, ਬਾਅਦ 'ਚ ਵੀ ਸੂ ਸਕਦੀ ਹੈ।
ਠੀਕ ਆ ਜੀ, ਇਹ ਵੀ ਕਰਕੇ ਦਿਖਾਈਏ ਜੀ।
ਹਾਂਜੀ
ਸੂਆ ਦੂਜਾ ਹੈ ਦੋਸਤੋ, ਠੀਕ ਆ, ਤੀਜੇ ਨੰਬਰ ਤੇ ਦਿਖਾ ਰਿਹਾ ਤੁਹਾਨੂੰ ਮੈਂ, ਦੂਜਾ ਸੂਆ ਹੈ। ਸੋ ਥਣ ਭਾਂਡਾ ਚੰਗਾ, ਬਣਾਪ ਨੂੰ ਕਾਫੀ ਚੰਗਾ, ਗਾੜ ਜਿੰਨੀ ਅੱਗੇ ਨੂੰ ਬਣੀ ਹੈ ਉਨੀ ਬੈਕ ਸਾਈਡ ਨੂੰ ਜਿਹੜੀ ਦੋਸਤੋ ਲੇਵਾ ਕੱਢਦੀ ਪਈ ਹੈ। ਆਹ ਦੇਖੋ ਜੀ, ਠੀਕ ਆ, ਤੇ ਰੇਟ ਪੁੱਛਦੇ ਆ। ਰੇਟ ਵੀਰ ਜੀ ਦਾ ਕੀ ਰਹੂਗਾ?
ਮੁੱਲ ਵੀਰ ਜੀ ਇਹਦਾ 75,000 ਰੁਪਈਆ, 72,000 ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂ, 72,000 ਚ।
ਹਾਂਜੀ ਹਾਂਜੀ, ਝੋਟੀ ਬਹੁਤ ਵਧੀਆ ਵੀਰ, ਬਾਕੀ ਹੈ ਪਤਲੀ ਚਮੜੀ ਦੀ ਆ, ਐ ਤੇ ਪੂਛ ਵੀ ਐ ਪੂਰੀ ਆ ਕੇ ਮੁੜਦੀ ਉੱਤੋਂ ਤੱਕ।
ਝੋਟੀ ਚੰਗੀ ਹੈ ਨਾ। ਲਓ ਜੀ, ਠੀਕ ਆ, ਬਿਨਾਂ ਹੱਡੀ ਤੋਂ ਪੂਛ ਆ, ਜਿੰਨੇ ਮਰਜ਼ੀ ਵਾਲ ਜਿਹੜੇ ਦੋਸਤੋ ਵਾਲ ਖਾਂਦੀ ਹੋਈ ਪੂਛ ਆ, ਤੇ ਮਗਰੋਂ ਬਾਕੀ ਲੇਵੇ ਲੂਵੇ ਦੀ ਬਣਤਰ ਕਾਫੀ ਚੰਗੀ ਆ। ਹਵਾਨਾ ਸੋਹਣਾ ਤਿਆਰ ਕੀਤਾ। ਸੋ ਮਿਲਕ ਵਾਲੀ ਆ, ਦੁੱਧ ਵਾਲੀ ਝੋਟੀ ਆ, ਜ਼ਰੂਰ ਤੁਸੀਂ ਖਰੀਦ ਲਿਓ। 72,000 ਮੁੱਲ ਵੀਰ ਨੇ ਕੀਤਾ, ਲੈਣ ਦੇਣ 72,000 ਆ। ਇਸ ਤੋਂ ਬਾਅਦ ਵਹਿੜਾਂ ਆ ਜਾਂਦੀਆਂ ਨੇ। ਸਾਹੀਵਾਲ ਅੱਗੇ ਵਹਿੜ ਆ ਗਈ।
ਇਹ ਵੀਰ ਜੀ 28/3 ਦਾ ਇਹਨੂੰ ਟੀਕਾ ਭਰਿਆ ਜੋ, ਠੀਕ ਹੈ।
ਅੱਛਾ ਜੀ,
28 ਤਰੀਕ ਨੂੰ 5 ਮਹੀਨੇ ਪੂਰੇ, 6ਵਾਂ ਮਹੀਨਾ ਲੱਗ ਜਾਣਾ।
ਅੱਛਾ ਜੀ,
ਦੁੱਧ ਇਹ ਵੇਲੇ ਦੋਵਾਂ ਟਾਈਮਾਂ ਦਾ 5 ਹੋਊਗਾ, ਸ਼ਾਮਾਂ ਨੂੰ 3, ਸਵੇਰੇ 2।
ਠੀਕ ਆ ਜੀ।
ਹਾਂਜੀ, ਇਹਨੂੰ ਵੀਰ ਜੀ 6ਵਾਂ ਮਹੀਨਾ 28 ਤਰੀਕ ਨੂੰ ਲੱਗ ਜਾਣਾ ਵੀਰ ਜੀ।
ਤੇ ਮਹੀਨਾ ਕਿੰਨਾ ਲੱਗ ਜਾਣਾ ਹੁਣ? 6ਵਾਂ ਮਹੀਨਾ 28 ਤਰੀਕ ਨੂੰ।
ਹਾਂਜੀ,
ਠੀਕ ਆ। ਦੁੱਧ ਤਾਂ ਕਿੰਨਾ? 5 ਕਿਲੋ।
ਦੁੱਧ ਇਹ ਵੇਲੇ 5 ਲੀਟਰ ਆ, ਸੱਜਰ ਥੱਲੇ 13-14 ਲੀਟਰ ਦੁੱਧ ਆਪਾਂ ਚੋਇਆ, ਆਪਣੀ ਘਰ ਦੀ ਵੈੜ ਵੀਰ ਜੀ।
ਅੱਛਾ, ਹੁਣ ਵੀ ਦੋਨੋਂ ਡੰਗ ਹੀ ਮਿਲਦੀ ਹੈ।
ਹਾਂ, ਦੋਨੋਂ ਡੰਗ ਮਿਲਦੀ ਹੈ ਜੀ।
ਠੀਕ ਹੈ ਜੀ।
ਮੈਂ ਨਿਆਣਾ ਪਾ ਕੇ ਭਾੜਾ ਪਾ ਕੇ ਥੱਲੇ ਬਹਿ ਦੋਵੇਂ ਟਾਈਮ ਮਿਲਦੀ ਹੈ।
ਅੱਗੇ ਤੀਜੇ ਸੂਬੇ ਲਈ ਗੱਭਣ ਹੋਊਗੀ।
ਤੀਜੇ ਸੂਏ ਲਈ ਗੱਭਣਾ ਜੀ।
ਠੀਕ ਹੈ।
ਹਾਂਜੀ, ਚਵਾ ਜਮਾ ਓਕੇ ਵੀਰ ਜੀ।
ਤੇ ਬਾਕੀ ਚਵਾ ਚੂ ਚੰਗਾ।
ਉਰਲੇ ਬੰਨੇ ਥਣ ਥੋੜੇ ਨਿੱਕੇ, ਪਰਲੇ ਵੱਡੇ ਲੱਗਦੇ ਆ, ਪਰ ਥਣ ਦੁੱਧ ਸਾਰਿਆਂ ਬਰਾਬਰ ਹੋਊਗਾ ਜੀ।
ਠੀਕ ਹੈ ਜੀ। ਥਣਾਂ ਦਾ ਸਾਈਜ਼ ਜਿਹੜਾ ਭਰਾਵੋ ਆਹ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਸੱਜੀ ਖੱਬੀ ਬਹਿਣੀ ਦਾ ਜਿਹੜਾ ਸਾਈਜ਼ ਥੋੜਾ ਬਹੁਤਾ ਤੁਹਾਨੂੰ ਫਰਕ ਲੱਗੂਗਾ, ਡਿਫਰੈਂਟ ਥੋੜਾ ਸਾਈਜ਼ ਵਿੱਚ, ਅੱਧੇ ਅੱਧੇ ਪੋਟੇ ਦਾ ਕੋਈ ਫਰਕ ਲੱਗੂ, ਅੱਧੇ ਅੱਧੇ ਇੰਚ ਦਾ। ਬਾਕੀ ਧਾਰਾਂ ਪੂਰੀਆਂ ਬਰਾਬਰ ਨੇ। 5 ਕਿਲੋ ਦਾ ਚਵਾ ਇਹਦੇ ਕੋਲ ਹਾਜ਼ਰ ਆ ਤੇ 5 ਮਹੀਨੇ ਦੀ ਜਿਹੜੀ ਗੱਭਣ ਆ ਲਓ। ਠੀਕ ਹੈ ਜੀ, 5 ਮਹੀਨੇ ਦੀ ਗੱਭਣ ਚੈੱਕ ਪਾਸ। ਕੋਈ ਵੀਰ ਜਦੋਂ ਬਿਲਕੁਲ 5 ਮਹੀਨੇ ਦੀ ਗੱਲ ਕਰ ਲਈਏ, ਚੌਂ ਦੀ ਕਰ ਲਈਏ, ਛੇਆਂ ਦੀ, ਉਹ ਤੁਸੀਂ ਸਾਈ ਬਿਆਨਾ ਕਰਕੇ ਆਪਣਾ ਡਾਕਟਰ ਨਾਲ ਲਿਆ ਕੇ ਤਸੱਲੀ ਕਰ ਸਕਦੇ ਜੀ। ਸੋ ਗਾਹਕ ਦੀ ਗੱਲ ਕਰ ਲਈਏ ਦੋਸਤੋ, ਗਾਹਕ ਹਰ ਇੱਕ ਚੀਜ਼ ਦਾ ਹਰ ਇੱਕ ਤਰ੍ਹਾਂ ਦਾ ਹੁੰਦਾ। ਤੋਕੜ ਗੱਭਣ ਪਸ਼ੂ ਵੀ ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਹੁੰਦੀ ਹੈ ਵੀ ਗਾਂ ਖਰੀਦਣੀ ਹੈ ਚਾਹੇ ਮੱਝ ਖਰੀਦਣੀ ਹੈ, ਤੋਕੜ ਗੱਭਣ ਪਸ਼ੂ। ਆਹ ਦੇਖੋ ਜੀ, ਠੀਕ ਆ। ਤੇ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾਤੀ ਆ। ਅੱਛਾ, ਇਹਦਾ ਰੇਟ ਕੀ ਰਹੂਗਾ ਜੀ ਲੈਣ ਦੇਣ?
ਬਾਕੀ ਵੀਰ ਜੀ ਇਹਦਾ ਵੀਰ ਜੀ 22,000 ਰੁਪਇਆ ਮੁੱਲ ਆ, ਠੀਕ ਹੈ ਜੀ।
ਹਾਂਜੀ,
20,000 ਚ ਫੁੱਲ ਮਾਨਤਾਨ ਕਰਾਂਗੇ।
20,000 ਚੋਂ।
ਹਾਂਜੀ, ਬਾਕੀ ਵੀਰੇ ਕਹਿਣ ਦੀ ਗੱਲ ਨਹੀਂ ਹੈ ਕਿ ਤਰੀਕ ਦੱਸਦੀ ਆ, 28 ਤਰੀਕ ਆਪਾਂ ਦੱਸੀ ਆ, ਠੀਕ ਹੈ ਜੀ।
ਹੂੰ ਹੂੰ
9 ਮਹੀਨੇ 9 ਦਿਨ ਤੋਂ ਉੱਤੇ ਲੈ ਜਾਂਦੇ ਵੀਰ, ਆਪਾਂ ਇਸ ਚੀਜ਼ ਦਾ ਜ਼ਿੰਮੇਵਾਰ ਹੈ, ਫੁੱਲ ਗਰੰਟੀ ਹੋਊਗੀ ਇਸ ਚੀਜ਼ ਦੀ ਆਪਣੀ।
ਬਿਲਕੁਲ
ਤੇ ਚੈੱਕ ਪਾਸ ਦੀ ਵੀਰੇ ਆਪਣੀ ਇੱਥੋਂ ਕਰਵਾ ਕੇ ਤਸੱਲੀ ਕਰ ਸਕਦਾ, ਕਿਉਂਕਿ ਸਾਹ ਵਾਲੀ ਚੀਜ਼ ਆ, ਰਾਹ 'ਚ ਜਾਂਦਿਆਂ ਜਾਂ ਅਗਲੇ ਕੋਲ ਰਹਿ ਕੇ ਜੇ ਕਿਸੇ ਨੇ ਖੜਨੀ ਆ ਤੇ ਆਪਦੇ ਘਰ ਖੜ ਕੇ 2 ਦਿਨ ਰੱਖ ਕੇ ਤਸੱਲੀ ਕਰਕੇ ਡਾਕਟਰ ਚੈੱਕ ਕਰਵਾ ਕੇ, ਮੇਰੇ ਕੋਲ ਵੀ ਚੈੱਕ ਕਰਵਾ ਸਕਦਾ, ਆਪਦੇ ਘਰ ਵੀ ਖੜ ਕੇ ਚੈੱਕ ਕਰਵਾ ਸਕਦਾ, ਉਹ ਚੀਜ਼ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਬਿਲਕੁਲ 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 ਬਿਲਕੁਲ।
ਹਾਂਜੀ, ਮੁੱਲ ਵੀਰ ਜੀ ਇਹਦਾ ਆਪਾਂ 20,000 ਚੋਂ ਮਾਨਤਾਨ ਕਰ ਦਾਂਗੇ।
ਤੇ ਮੁੱਲ ਕੀ ਦੱਸਿਆ ਸੀ? 20,000 ਚੋਂ।
ਹਾਂਜੀ,
20,000 ਚੋਂ ਛੋਟ ਛੱਪਾ ਦੋਸਤੋ ਮੌਕੇ ਤੇ ਮਾਨਤਾਨ ਆ, ਉਹ 20,000 ਚ ਹੋ ਜਾਊਗਾ। ਠੀਕ ਆ। ਗੱਭਣ ਆ, ਤੋਕੜ ਆ, ਨਾਲ ਦੁੱਧ ਵੀ ਆ ਦੋਸਤੋ, ਨਾਲ ਗੱਭਣ ਵੀ ਆ। ਬਿਲਕੁਲ ਅੱਧਿਓਂ ਜ਼ਿਆਦਾ ਸਮਾਂ ਜਿਹੜਾ ਖਿੱਚ ਕੇ ਲੈ ਗਈ ਆ। ਪਿੱਛੇ ਕੁਝ ਕੁ ਜਿਹੜੇ ਮਹੀਨੇ ਆ, ਵੀਰ ਨੇ ਦੱਸਿਆ ਵੀ 9 ਤੋਂ ਉੱਪਰ ਜਿਹੜੇ 10 ਦਿਨ ਆ, ਉੱਥੋਂ ਤੱਕ ਜਿੰਨੀ ਦੱਸੀ ਜਾਊਗੀ ਤੇ ਆਪਦਾ ਅਕਾਊਂਟ ਤੁਸੀਂ ਕਰ ਲਿਓ, ਕੈਲਕੂਲੇਟ ਕਰ ਲਿਓ, ਉਸ ਤੋਂ ਬਾਅਦ ਦਿਨ ਨਹੀਂ ਟੱਪਣਗੇ। ਇਸ ਤੋਂ ਬਾਅਦ ਇੱਕ ਹੋਰ ਅਗਲੀ ਵੈੜ ਤੁਹਾਨੂੰ ਦਿਖਾ ਦਿੰਦੇ ਆ। ਇਹ ਅੰਗ ਆ ਗਿਆ ਸਾਹੀਵਾਲ ਹੈਗੀ ਜੀ।
ਸਾਹੀਵਾਲ ਰੰਗ ਆ ਗਿਆ ਜੀ ਵੀਰ ਜੀ, ਤੀਜੇ ਸੂਏ ਯਾਰ ਕੀ ਸੂਣਾ ਆਪਣੇ ਕੋਲ।
ਅੱਛਾ ਜੀ।
ਠੀਕ ਹੈ ਜੀ, ਇਹ ਵੀ ਆਪਣੀ ਘਰ ਦੀ ਵੈੜ ਆ।
ਹਾਂ,
ਤੇ ਇਹਦਾ 28 ਤਰੀਕ ਨੂੰ ਵੀਰ ਜੀ ਇਹਦੇ ਵੀ ਆਪਣਾ ਜਿਹੜਾ ਵਾ 9ਵਾਂ ਮਹੀਨਾ ਸ਼ੁਰੂ ਆ।
ਇਸ 28 ਨੂੰ, 28 ਅਗਸਤ ਨੂੰ।
ਹਾਂ, 28 ਅਗਸਤ ਨੂੰ 9ਵਾਂ ਮਹੀਨਾ ਸ਼ੁਰੂ ਆ ਵੀਰ ਜੀ ਇਹਦਾ।
ਠੀਕ ਹੈ ਜੀ।
ਹਾਂਜੀ, ਦੁੱਧ ਵੀਰ ਜੀ 12 ਕੁ ਲੀਟਰ ਇਹ ਦਿੰਦੀ ਆ।
12 ਲੀਟਰ ਦਿੰਦੀ ਆ।
ਹਾਂਜੀ
ਨੌਵਾਂ ਮਹੀਨਾ ਸਟਾਰਟ ਹੋ ਜਾਣਾ, ਇੱਕ ਮਹੀਨੇ ਕੁ ਦਾ ਸਾਰਾ ਸਫ਼ਰ ਰਹਿ ਗਿਆ ਅੱਗੇ।
ਹਾਂਜੀ,
ਤੇ 12 ਕੁ ਲੀਟਰ ਵਾਲੀ ਆ। ਸੂਆ ਤੀਜਾ ਸੂਗੀ ਦੂਜਾ ਜੀ?
ਤੀਜਾ ਵੀਰ ਜੀ।
ਤੀਜਾ।
ਹਾਂਜੀ
ਤੀਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ ਹੈ। 28 ਅਗਸਤ ਬਿਲਕੁਲ ਜਿਹੜਾ ਹੁਣ ਪ੍ਰੈਜ਼ੈਂਟ ਟਾਈਮ ਇਹ ਮਹੀਨਾ ਚੱਲਦਾ ਪਿਆ, 28 ਅਗਸਤ ਤੋਂ 9ਵਾਂ ਮਹੀਨਾ ਜਿਹੜਾ ਲੱਗ ਜਾਣਾ ਇਹਨੂੰ। ਤੇ ਡਰਾਈ ਪੀਰੀਅਡ ਆ, ਥੱਲਿਓਂ ਵੇਖੀਏ, ਲੇਵੇ ਤੋਂ ਵੇਖੀਏ, ਡਰਾਈ ਪੀਰੀਅਡ ਆ ਜੀ। ਆਹ ਦੇਖੋ, ਸਾਹੀਵਾਲ ਵੈੜ ਆ, ਬੰਨ ਵੀ ਹੈਗਾ, ਠੀਕ ਆ ਜੀ, ਝਾਲਰ ਪੂਰੀ ਆ, ਉੱਪਰ ਵੇਖੋਗੇ ਤੇ ਬੰਨ ਵੀ ਹੈਗਾ, ਠੀਕ ਆ ਜੀ। ਸੋ ਬਹੁਤੇ ਵੀਰ ਇਹ ਵੀ ਇੱਛਾ ਰੱਖਦੇ ਆ ਵੀ ਸਾਹੀਵਾਲ ਵੈੜ ਖਰੀਦਣ ਦੀ, ਤੇ ਇੱਕ ਮਹੀਨਾ ਸਾਂਭਣੀ ਪਊਗੀ, ਇੱਕ ਮਹੀਨਾ ਕੋਈ 10 ਦਿਨ ਉੱਪਰ ਜਿਹੜਾ ਸਮਾਂ ਲੈ ਕੇ ਜਾਊਗੀ, ਠੀਕ ਆ ਜੀ। ਠੀਕ ਹੈ ਜੀ, ਇਹ ਸਾਹੀਵਾਲ ਵੈੜ ਆ ਭਰਾਵੋ। ਤੇ ਰੇਟ ਆਲਮੋਸਟ ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਏ ਆ ਬਿਲਕੁਲ ਜਾਇਜ਼ ਤੇ ਵਾਜਬ ਰੇਟ ਨੇ। ਅੱਛਾ, ਇਹਦਾ ਵੀਰ ਜੀ ਕੀ ਰਹੂਗਾ?
ਵੀਰ ਜੀ, ਡਿਮਾਂਡ 25, 22,000 ਚੋਂ ਮਾਨਤਾਨ ਹੋ ਜਾਊਗਾ।
ਆਹ 22,000 ਚੋਂ।
ਹਾਂਜੀ ਵੀਰ ਜੀ।
ਠੀਕ ਹੈ ਜੀ, ਛੋਟੇ ਛੋਟੇ ਰੇਟ ਹੀ ਫਿਰ ਰੱਖੇ ਬਿਲਕੁਲ।
ਹਾਂਜੀ, ਛੋਟੇ ਛੋਟੇ ਆ ਜੀ, ਪਹਿਲੀ ਵੀਡੀਓ ਆ, ਛੋਟੇ ਛੋਟੇ ਰੱਖਾਂਗੇ, ਚਲੋ ਵੀਰ ਭਰਾ ਗਾਂਹ ਵੀਡੀਓ ਵੇਖ ਲੈਣਗੇ।
ਬਿਲਕੁਲ। ਨਹੀਂ ਨਹੀਂ, ਚਲੋ ਆਉਣ ਵਾਲੇ ਫਿਊਚਰ ਟਾਈਮ 'ਚ ਵੀ ਆਪਾਂ ਆਪਦਾ ਭਾਅ ਪੜਤਾ ਵੇਖਣਾ ਜੀ, ਬਿਲਕੁਲ ਜਾਇਜ਼ ਹੀ ਦੇਵਾਂਗੇ ਜਿੰਨੇ ਵੀ ਦੇਵਾਂਗੇ।
ਹਾਂਜੀ ਹਾਂਜੀ ਜੀ ਜੀ ਜੀ।
ਬਿਲਕੁਲ ਦੋਸਤੋ ਜੈਨੂਅਨ ਰੇਟ ਆ। ਇਸ ਤੋਂ ਬਾਅਦ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਤੀਜੇ ਸੂਏ ਵੈੜ ਵੀਰੇ ਆਪਣੇ ਕੋਲ ਸੂਈ ਏ, ਤੀਜੇ ਸੂਏ ਵੈੜ ਸੂਈ ਵੀਰ ਜੀ, ਤੀਜੇ ਸੂਏ ਸੂਈ ਆ।
ਪਹਿਲਣ ਜੀ, ਤੀਜੇ।
ਤੇ ਉਹ ਵੀ ਜੀ 2.5 ਨਹੀਂ ਲਾ ਲਓ, 3 ਵਾਲੀ ਲਾ ਲਓ, ਆਪਣੇ ਕੋਲ 2.5 ਮਹੀਨਿਆਂ ਦੀ ਇਹ ਵੱਛੀ ਇਹਦੀ ਮਗਰ ਆ।
ਠੀਕ ਹੈ ਜੀ, ਬਿਲਕੁਲ ਜੀ,
ਠੀਕ ਹੈ ਜੀ। ਤੇ ਦੁੱਧ ਵੀ ਇਹ ਵੇਲੇ 14 ਲੀਟਰ ਦੇ ਥੱਲੇ ਰੈਡੀ ਆ। ਠੀਕ ਹੈ ਜੀ।
ਬਿਲਕੁਲ,
ਤੇ ਦੁੱਧ 17 18 ਲੀਟਰ ਹੀ, ਤੇ ਇੱਕ ਤੇ ਗਰਮੀ ਦਾ ਕਰਕੇ ਤੇ ਇੱਕ ਇਹਦਾ ਵੰਡ ਬੰਦ ਕੀਤਾ ਜੋ, ਉਹਦੇ 15 ਦਿਨ ਨੂੰ ਟੀਕਾ ਲੱਗੇ ਨੂੰ ਹੈਗੇ ਜੋ।
ਹਾਂ, ਬਿਲਕੁਲ ਬਿਲਕੁਲ,
ਠੀਕ ਹੈ ਜੀ। ਤੇ ਇਹ ਵੇਲੇ 14 ਲੀਟਰ ਦੁੱਧ ਦੋਵੇਂ ਟਾਈਮ ਵਧੀਆ ਤਰੀਕੇ ਨਾਲ, ਤੇ ਬੱਚਾ ਨਹੀਂ ਐਵੇਂ ਥੱਲੇ ਛੱਡਦਾ, ਵੰਗਾ ਪਾ ਕੇ ਤੇ ਪਹਾੜਾ ਵੀ ਨਹੀਂ ਪਾਈਦਾ, ਵੰਗਾ ਪਾ ਕੇ ਥੱਲੇ ਬਹਿ ਜਾਈਦਾ ਵੀ ਜੀ ਇਹਦੇ।
ਹਾਂ। ਮਗਰ ਬੱਚਾ ਵੱਛੀ ਹੈ, ਮਗਰ ਵੱਛੀ ਹੈ ਦੋਸਤੋ।
ਮਗਰ ਵੱਛੀ ਆ ਜੀ। ਹਾਂਜੀ,
2.5 ਮਹੀਨੇ ਤੁਸੀਂ ਮੰਨ ਸਕਦੇ ਜੇ, 2.5 ਮਹੀਨੇ ਸੂਈ ਨੂੰ, 3 ਮਹੀਨੇ ਮੰਨ ਲਿਓ, 2.5 ਮੰਨ ਲਿਓ, ਜਿੱਥੋਂ ਤੱਕ ਤੁਹਾਨੂੰ ਸਮਝ ਆਊਗੀ। ਬੱਚਾ ਬਿਲਕੁਲ ਤੁਹਾਨੂੰ ਨਾਲ ਦਿਖਾ ਦੇਣਾ। 14 ਲੀਟਰ ਜਿਹੜਾ ਬਿਲਕੁਲ ਹੁਣ ਮੌਜੂਦਾ ਟਾਈਮ ਹਾਜ਼ਰ ਦੁੱਧ ਆ, ਕੋਈ 17 18 ਲੀਟਰ ਤੱਕ ਬਿਲਕੁਲ ਸੱਜਰ ਨੇ ਦੁੱਧ ਚਵਾਇਆ। ਵੱਡੀ ਵਹਿੜ ਆ, ਕੱਦ ਕਾਠ ਦੀ ਗੱਲ ਕਰ ਲਈਏ ਫੁੱਲ ਵੱਡੀ ਹਾਈਟ ਆ, ਜਿੱਦਾਂ ਆਪਾਂ ਨਾਰਮਲ HF ਵਹਿੜਾਂ ਦੇਖਦੇ ਆ, ਫੁੱਲ ਵੱਡੀ ਹਾਈਟ ਦੀ ਜਿਹੜੀ ਇਹ ਵਹਿੜ। ਅੱਗੇ ਕੁਝ ਕੁ ਦਿਨ ਜਿਹੜੇ ਦੱਸੇ ਜਾ ਚੁੱਕੇ ਆ ਵੀ ਉਹ ਵੀ ਮਤਲਬ ਕਿ ਹੋ ਚੁੱਕੇ ਆ ਅੱਗੇ AI ਹੋਈ ਨੂੰ। ਆਹ ਦੇਖੋ ਜੀ, ਬਾਕੀ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਪਰ ਹੁਣ ਮੌਜੂਦਾ ਜਿਹੜਾ 14 ਕਿਲੋ ਤੇ ਚੱਲ ਰਹੀ ਆ। ਸੋ ਕੋਈ ਵੀਰ ਆਪਦੀ 14 ਕਿਲੋ ਦੀ ਤਸੱਲੀ ਆ ਉਹ ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ। ਦਿਨ ਵੀਰ ਜੀ ਕਿੰਨੇ ਦੱਸੇ ਬਣੇ ਨੂੰ, ਕਿੰਨੇ ਦਿਨ?
15 ਦਿਨ ਵੀਰ ਜੀ।
15 ਕੁ ਦਿਨ ਆ ਜੀ।
ਆ ਲਓ ਜੀ, ਠੀਕ ਆ। ਸੋ ਬਾਕੀ ਥਣ ਲੇਵਾ ਪੁੱਛ ਲੈਂਦੇ ਹਾਂ, ਧਾਰ ਚਵਾਈ। ਬਾਕੀ ਉਸ ਤੋਂ ਪਹਿਲਾਂ ਇੱਕ ਵਾਰੀ ਆ ਵੱਛੀ ਜਿਹੜੀ ਆ ਮਗਰ ਜ਼ਰੂਰ ਦੇਖ ਲਓ, ਠੀਕ ਆ ਜੀ। 2 ਮਹੀਨੇ ਤੋਂ 2.5 ਮਹੀਨੇ ਦਾ ਸਮਾਂ ਤੁਸੀਂ ਮੰਨ ਸਕਦੇ ਜੇ, ਸਮਝ ਆ ਤੁਹਾਡੀ 3 ਮਹੀਨੇ ਦਾ ਮੰਨ ਸਕਦੇ, ਠੀਕ ਆ। ਅੱਛਾ ਵੀਰ, 14 ਕਿਲੋ ਦੀ ਚਵਾਈ ਆਪਾਂ ਕਰਵਾ ਦਾਂਗੇ, ਠੀਕ ਆ।
ਹਾਂਜੀ ਵੀਰ ਜੀ,
ਤੇ ਚਵਾਈ ਕਿੱਦਾਂ ਦੀ ਲੱਗੀ ਇਹਨੂੰ?
ਜਮਾ ਓਕੇ ਵੀਰ, ਐ ਪੋਲੀ ਆ, ਕੋਈ ਕਿਸੇ ਬੰਨੇ ਕੋਈ ਭੂਰ ਨਹੀਂ ਆ, ਕੋਈ ਇਹੋ ਜਿਹਾ ਚੱਕਰ ਨਹੀਂ, ਲੱਤ ਨਹੀਂ ਲਾਉਂਦੀ ਕਿਸੇ ਬੰਨੇ ਥੱਲੇ ਬਹਿ ਜਾਈਏ ਤੇ।
ਅੱਛਾ ਠੀਕ ਹੈ, ਠੀਕ ਹੈ।
ਹਾਂਜੀ, ਮੁੱਲ ਵੀਰ ਜੀ ਦਾ 35,000 ਰੁਪਇਆ, 32,000 ਦੀ ਹਾਂ ਨਾ ਵੀਰ ਜੀ।
ਕੀ ਮੁੱਲ ਕੀ ਰਹੂਗਾ ਇਹਦਾ? 32,000 ਦੀ।
ਹਾਂਜੀ ਵੀਰ ਜੀ।
ਠੀਕ ਹੈ ਜੀ, 32,000 ਦੀ ਦੋਸਤੋ ਹਾਂ ਨਾ ਹੈਗੀ ਆ, 35,000 ਡਿਮਾਂਡ ਆ ਇਸ ਵੈੜ ਦੀ। ਸੋ ਫੁੱਲ ਵੱਡੀ ਹਾਈਟ ਆ, ਕੱਦ ਹੈ ਚੰਗਾ, ਦੁੱਧ ਵੀ ਥੱਲੇ ਚੰਗਾ। ਸੋ ਜਿਸ ਵੀਰ ਨੂੰ ਵਾਰਾ ਖਾਊਗੀ, ਪੁੱਗੂਗੀ, ਸੌਦਾ ਤੁਸੀਂ ਕਰ ਲਿਓ, ਠੀਕ ਹੈ। ਨੰਬਰ ਜਿਹੜੇ ਹੈਗੇ ਦੋਸਤੋ ਸਦਾ ਬਿਲਕੁਲ ਲਗਾਤਾਰ ਜਿਹੜੇ ਆ ਸਕਰੀਨ ਦੇ ਥੱਲੇ ਚੱਲਦੇ ਪਏ ਨੇ। ਇਸ ਤੋਂ ਬਾਅਦ ਇੱਕ ਹੋਰ ਵੈੜ ਆ ਜਿਹੜੀ ਲਾਸਟ ਦੇ ਵਿੱਚ ਤੁਹਾਨੂੰ ਦਿਖਾ ਦੇਣੀ ਆ।
ਵੀਰ ਜੀ ਇਹ 2 ਤੋਂ ਲੈ ਕੇ 2.5 ਮਹੀਨੇ ਦੇ ਵਿੱਚ ਸੂਈ ਆ, ਠੀਕ ਹੈ ਜੀ।
ਤੇ ਹਾਂਜੀ ਹਾਂ,
10 ਲੀਟਰ ਦੁੱਧ ਦੋਵੇਂ ਟਾਈਮ ਦਾ ਤਿਆਰ ਆ, ਵੰਗਾ ਪਾ ਕੇ ਥੱਲੇ ਬਾਈ ਦਾ ਪਹਾੜਾ ਪਾ ਕੇ, ਠੀਕ ਆ। ਬੱਚਾ ਇਹਦਾ ਮਰਿਆ ਵੀਰ ਜੀ।
ਬੱਚਾ ਮਰਿਆ ਜੀ।
ਹਾਂਜੀ, ਤੇ ਵੰਗਾ ਦੀ ਵੀ ਲੋੜ ਨਹੀਂ ਆ, ਉਦਾਂ ਮਾਣਾ ਥੱਲੇ ਬਾਈ ਦਾ ਵਾ, ਮਰਜ਼ੀ ਆ ਪਾਉਣੀ, ਮਰਜ਼ੀ ਨਹੀਂ ਪਾਉਣੀ, ਤੁਹਾਡੀ ਮਰਜ਼ੀ ਹੈ।
ਦੁੱਧ ਕਿੰਨਾ? 9 ਦੱਸਿਆ ਜੀ, 10 ਲੀਟਰ 10 ਲੀਟਰ ਦੁੱਧ ਆ ਤੇ 2.5 ਮਹੀਨੇ ਦਾ ਸੂਆ ਦੋਸਤੋ ਹੈਗਾ
ਦੁੱਧ ਵੀਰ ਜੀ 10 ਲੀਟਰ ਤਿਆਰ ਹੋਊ। ਹਾਂਜੀ
ਮਤਲਬ ਸੀਲ ਤੇ
ਇਹ।
ਹਾਂਜੀ,
ਇੰਨੀ ਹੈ, ਜਿਸ ਤਰ੍ਹਾਂ ਮਰਜ਼ੀ ਉਸ ਤਰ੍ਹਾਂ ਹੀ ਬਹਿ ਜਾਈਏ, ਮਤਲਬ ਹਿੱਲਣਾ ਨਹੀਂ ਤੇ ਭਾਵੇਂ ਦਿਹਾੜੀ ਦੇ ਸੱਤ ਨਾ ਚੋਈਏ ਯਾਰ।
ਲਓ ਜੀ, ਵੀ ਸੀਲ ਸਾਊ ਪੂਰੀ ਆ, ਜਿੱਦਾਂ ਮਰਜ਼ੀ ਕੋਈ ਭੈਣ ਵੀਰ ਬੜੇ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੇ, ਬਿਨਾਂ ਵੰਗੇ, ਬਿਨਾਂ ਰੱਸੀ, ਬਿਨਾਂ ਨਿਆਣਾ ਪਾਏ ਤੋਂ।
ਹਾਂ,
2.5 ਮਹੀਨਾ 3 ਮਹੀਨੇ ਸੂਆ ਹੈਗਾ ਬਿਨ ਬੱਚੇ ਤੋਂ। ਇਸੇ ਤਰ੍ਹਾਂ ਪਹਾੜਾ ਵੰਡਾ ਚਾਟ ਜਾਂ ਥਾਪੀ ਤੇ ਬਹਿ ਕੇ ਦੋਸਤੋ ਚਵਾਈ ਕਰ ਸਕਦੇ ਜੇ। 10 ਲੀਟਰ ਦੁੱਧ ਦੋਨੋਂ ਡੰਗ ਦਾ ਜਿਹੜੀ ਚਵਾਈ ਇਸ ਵੈੜ ਦੇ ਕੋਲੇ ਹਾਜ਼ਰ ਹੈਗੀ ਆ, ਠੀਕ ਆ। ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਜਿਸ ਵੀਰ ਨੂੰ ਭਾਅ ਰੇਟ ਪੜਤਾ ਵੈੜ ਪੂਰੀ ਫੱਬੂਗੀ, ਜਚੂਗੀ, ਸੌਦਾ ਤੁਸੀਂ ਕਰ ਲਿਓ, ਠੀਕ ਆ। ਥਣ ਥੁਣ ਦਾ ਸਾਈਜ਼ ਪੂਰਾ ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ, ਲੰਬਾਈ ਦੇ ਵਿੱਚ ਮੁੱਠੀ ਥਣ ਹੈ ਜੀ। ਆਹ ਦੇਖੋ, ਬਾਕੀ ਹਵਾਨਾ ਜਿਹੜਾ ਕਾਫੀ ਸੋਹਣਾ ਵਿਖਾਲਾ, ਪੱਧਰ ਲੇਵਾ, ਥਣ ਥੁਣ ਪੂਰਾ ਮੁੱਠੀ ਵਾਲਾ ਜੀ। ਸੋ 10 ਲੀਟਰ ਜੇਕਰ ਦੋਸਤੋ ਮੱਝ ਪਸ਼ੂ ਖਰੀਦਦੇ ਆ ਤਾਂ ਕਾਫੀ ਚੰਗੇ ਚੋਕੇ ਪੈਸੇ ਖਰਚ ਕਰਨੇ ਪੈਂਦੇ ਆ। ਸੋ ਬਾਕੀ ਚਵਾ ਚੰਗਾ। ਆਹ ਵੇਖੋ ਜੀ, ਠੀਕ ਆ। ਇਹਦਾ ਮੁੱਲ ਕੀ ਰਹੂਗਾ ਫਿਰ ਵੀਰ?
ਮੁੱਲ ਵੀਰ ਜੀ ਇਹਦਾ 25,000 ਰੁਪਈਆ, ਠੀਕ ਹੈ ਜੀ, 24,000 ਚੋਂ ਮਾਨਤਾਨ ਕਰ ਦਾਂਗੇ ਇਹਦਾ।
ਹਾਂ, 24,000 ਚੋਂ ਵੀ।
ਹਾਂਜੀ ਵੀਰ ਜੀ।
ਠੀਕ ਹੈ ਜੀ, 24,000 ਚੋਂ ਜਿਹੜਾ ਮਾਣ ਤਾਨ ਹੋ ਜਾਊਗਾ ਦੋਸਤੋ। ਬਾਕੀ 2.5-3 ਮੰਥ ਦੀ ਜਿਹੜੀ ਆ ਇਹ ਸੂਈ ਆ, ਠੀਕ ਆ। ਥਣ ਥੁਣ ਪੂਰਾ ਚਵਾਈ ਵਾਲਾ ਵਧੀਆ, ਫਸਟ ਕਲਾਸ, 10 ਕਿਲੋ ਦੁੱਧ।
ਨਗ ਜਿਹੜੇ ਅੱਜ ਘੱਟੋ ਘੱਟ ਆਪਾਂ ਤੁਹਾਨੂੰ ਦਿਖਾਤੇ ਆ, 7 ਨਗ ਸੀਗੇ, 3 ਮੱਝਾਂ ਸੀ, 4 ਵਹਿੜਾਂ ਦਿਖਾਤੀਆਂ ਨੇ। ਅੱਛਾ ਵੀਰ ਜੀ, ਨੰਬਰ ਆਪਣੇ ਜ਼ਰੂਰ ਬੋਲ ਦਈਏ ਜੀ।
ਨੰਬਰ ਵੀ ਜੀ 73475 70164।
ਹਾਂਜੀ, ਠੀਕ ਹੈ ਜੀ,
ਠੀਕ ਹੈ, 99153 92242, ਦੋ ਨੰਬਰ ਆਵੇ, ਦੋਵਾਂ ਦੇ WhatsApp ਚੱਲਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ।
ਸੋ ਖਾਸ ਵਿਜ਼ਿਟ ਜਿਹੜੀ ਆ ਦੋਸਤੋ ਤੁਸੀਂ ਪਿੰਡ ਢੋਟੀਆਂ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, 5 ਕਿਲੋਮੀਟਰ ਦੀ ਦੂਰੀ ਨੌਸ਼ਹਿਰੇ ਤੋਂ, 5 ਕਿਲੋਮੀਟਰ ਦੀ ਦੂਰੀ ਸੇਰੋਂ ਸ਼ਹਿਰ ਤੋਂ ਹੈਗੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।